ਕੌਮੀ ਚੇਤਨਾ ਮਾਰਚ ਕੱਢਿਆ ਜਾਣਾ ਸੀਗਾ। ਹਾਲਾਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੋਂ ਸੰਦੇਸ਼ਾਂ ਦੇ ਆਉਣ ਤੋਂ ਬਾਅਦ ਦੇ ਵਿੱਚ ਜਿਹੜਾ ਇਹ ਮਾਰਚ ਕੱਢਿਆ ਜਾਣਾ ਸੀ, ਪਰ ਉਸ ਤੋਂ ਪਹਿਲਾਂ ਜੋ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਮਾਤਾ ਜੀ ਦੀ ਗ੍ਰਿਫਤਾਰੀ ਹੋ ਜਾਂਦੀ ਹੈ, ਕਈ ਹੋਰ ਪੰਥਕ ਆਗੂਆਂ ਨੂੰ ਵੀ ਜਿਹੜਾ ਹੈ ਉਹ ਹਾਊਸ ਅਰੈਸਟ ਕੀਤਾ ਜਾਂਦਾ ਹੈ। ਸੋ ਜੋ ਗ੍ਰਿਫਤਾਰੀ ਹੈ, ਇਹਨੂੰ ਕਿੰਨੀ ਕੁ ਕਾਨੂੰਨੀ ਤੇ ਕਿੰਨੀ ਕੁ ਸਿਆਸਤ ਪ੍ਰਭਾਵਿਤ ਸਮਝਦੇ ਹੋ?
ਪਹਿਲੀ ਗੱਲ ਤਾਂ ਜੀ ਬਹੁਤ ਅਫਸੋਸ ਦੀ ਗੱਲ ਹੈ ਕਿ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੀ ਧਰਤੀ ਤੇ ਬੈਠ ਕੇ ਵੀ ਪੀਸਫੁਲੀ ਪ੍ਰੋਟੈਸਟ ਕਰਨ ਦਾ ਅਧਿਕਾਰ ਨਹੀਂ ਰਹਿ ਗਿਆ। ਮਤਲਬ ਕਿ ਇੱਕ ਜਥੇਦਾਰ ਅਕਾਲ ਤਖਤ ਸਾਹਿਬ ਕੋਈ ਛੋਟੀ ਮੋਟੀ ਕੋਈ ਹਸਤੀ ਨਹੀਂ ਹਨ।
ਜੀ
ਉਹਨਾਂ ਨੇ ਇੱਕ ਕੌਮੀ ਚੇਤਨਾ ਮਾਰਚ ਅਗਰ ਐਲਾਨ ਕੀਤਾ, which was going to be 100% peaceful, ਜਿਹਦੇ ਚ ਕੋਈ ਵਾਇਲੈਂਟ ਜਾਂ ਕੋਈ ਗੱਲ ਇਦਾਂ ਦੀ ਨਹੀਂ, ਤੇ ਗਵਰਨਮੈਂਟ ਨੇ ਬਹੁਤ ਸਾਰੇ ਲੋਕਾਂ ਨੂੰ ਤੁਸੀਂ ਦੱਸਿਆ ਕਿ ਹਾਊਸ ਅਰੈਸਟ ਕੀਤਾ, ਡਿਟੇਨ ਕੀਤਾ, ਤੇ ਉਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਮਦਰ ਨੂੰ ਵੀ ਸ਼ਾਇਦ ਡੀਸੀ ਆਫਿਸ ਵਿੱਚ ਡਿਟੇਨ ਕੀਤਾ ਗਿਆ।
ਜੀ
ਇਹਦੇ ਨਾਲੋਂ ਜ਼ਿਆਦਾ ਮੈਂ ਸਮਝਦਾ ਕਿ ਜਮਹੂਰੀਅਤ ਲਈ ਮਾੜੀ ਗੱਲ ਕੀ ਹੋ ਸਕਦੀ ਆ? ਔਰ ਔਰਤਾਂ ਨੂੰ ਡਿਟੇਨ ਕਰਨਾ ਔਰ ਵਿਦਆਊਟ ਐਨੀ ਵੈਲਿਡ ਰੀਜ਼ਨ ਕਿਸੇ ਨੂੰ ਡਿਟੇਨ ਕਰਨਾ, ਇਹਦੇ ਤੇ ਮੈਂ ਜਦੋਂ ਪਹਿਲਾਂ ਵੀ ਬਹੁਤ ਵਾਰ ਕਿਹਾ ਕਿ ਜਿਹੜਾ ਭਗਵੰਤ ਮਾਨ ਦੀ ਸਰਕਾਰ ਆ, ਇਹ ਤਾਂ ਬਿਲਕੁਲ ਸਾਰਾ ਕੰਮ ਪੰਜਾਬ ਦੇ ਜਿਹੜਾ ਹੋਮ ਡਿਪਾਰਟਮੈਂਟ ਆ, ਉਹ ਬੀਜੇਪੀ ਦੇ ਕੇਂਦਰ ਸਰਕਾਰ ਦੇ ਹਵਾਲੇ ਕੀਤਾ ਆ। ਐਨਐਸਏ ਵੀ ਜਦੋਂ ਲਾਈ ਗਈ ਤੇ ਇਹਨਾਂ ਨੇ ਜੁਆਇੰਟ ਆਪਰੇਸ਼ਨ ਕੀਤਾ। ਇਹਨਾਂ ਨੇ ਕਬੂਲਿਆ, ਕੇਜਰੀਵਾਲ ਨੇ ਬਹੁਤ ਵਾਰੀ ਟੈਲੀਵਿਜ਼ਨ ਤੇ ਆਣ ਕੇ ਕਿਹਾ ਕਿ ਬੀਜੇਪੀ ਨੇ ਹਮਾਰੀ ਮਦਦ ਮੰਗੀ, ਹਮਨੇ ਉਨਕੋ ਮਦਦ ਦੀ, ਆਗੇ ਵੀ ਮੰਗेंगे, ਆਗੇ ਵੀ ਦੇਂਗੇ। ਔਰ ਫਿਰ ਉਹਨਾਂ ਦੀ ਐਨਐਸਏ ਇੱਕ ਸਾਲ ਤੋਂ ਬਾਅਦ ਇੱਕ ਸਾਲ ਹੀ ਹੋਰ ਐਕਸਟੈਂਡ ਕਰਤੀ।
ਜੀ, ਵਧਾਈ ਗਈ।
So this is cruelty, this is extreme brutality against human beings by our own leaders. ਔਰ ਜਿਹੜਾ ਕਿਸਾਨਾਂ ਦਾ ਅੰਦੋਲਨ ਵੀ ਹੋਇਆ, ਉਹਦੇ 'ਚ ਵੀ ਇਹਨਾਂ ਦਾ ਜੁਆਇੰਟ ਆਪਰੇਸ਼ਨ ਹੈ ਹਰਿਆਣਾ ਪੁਲਿਸ ਦੇ ਨਾਲ। ਇਹਨਾਂ ਨੇ ਕੋਈ ਕੋਗਨੀਜੈਂਸ ਨਹੀਂ ਲਈ। ਬਹੁਤ ਸਾਰੇ ਲੋਕ ਫੱਟੜ ਹੋ ਗਏ, ਟਰੈਕਟਰ ਭੰਨ ਤੇ ਇੱਕ ਵਿਚਾਰਾ ਸ਼ੁਭਕਰਨ ਮਾਰਿਆ ਗਿਆ।
ਜੀ
ਤੋ ਕਿ ਮੈਂ ਭਗਵੰਤ ਮਾਨ ਨੂੰ ਦੇਖ ਰਿਹਾ ਵਾਂ ਕਿ ਜਿਵੇਂ ਕਿ ਇੱਕ ਬੀਜੇਪੀ ਦਾ ਹੱਥ ਠੋਕਾ ਬਣ ਕੇ ਪੰਜਾਬ ਸਰਕਾਰ ਚਲਾ ਰਿਹਾ ਵਾ ਔਰ ਕੋਈ ਵੀ ਆਵਾਜ਼ ਉੱਠਣ ਨਹੀਂ ਦੇਣਾ ਚਾਹੁੰਦਾ। ਆਪ ਅੱਜ ਇੱਕ ਕਰਪਟ ਤੇ ਟੇਂਟਡ ਲੀਡਰ ਆ ਅਰਵਿੰਦ ਕੇਜਰੀਵਾਲ, ਜੋ ਸ਼ਰਾਬ ਘੁਟਾਲੇ ਵਿੱਚ ਅਰੈਸਟ ਕੀਤਾ ਹੋਇਆ ਵਾ। ਅੱਜ ਉਹਦੇ ਪਿੱਛੇ ਲਿਟਦੇ ਫਿਰਦੇ ਨੇ ਸੜਕਾਂ ਤੇ। ਅੱਜ ਕੋਈ ਇੱਕ ਦਿਨ ਦਾ ਇਹਨਾਂ ਨੇ ਰੱਖਿਆ ਸੀ ਜੀ, ਫਾਸਟ ਰੱਖਿਆ ਗਿਆ ਸੀ, ਇੱਕ ਦਿਨ ਦਾ ਅਸੀਂ ਰੱਖਾਂਗੇ ਜੀ ਟੋਕਨ ਫਾਸਟ, ਤੇ ਇਹ ਭੁੱਲ ਗਏ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਮੈਂਟਲ ਟੌਰਚਰ ਕੀਤਾ, ਉਹਨਾਂ ਤੇ ਝੂਠੇ ਮੋਬਾਈਲ ਫੋਨਸ ਵਗੈਰਾ ਚੀਜ਼ਾਂ ਪਲਾਂਟ ਕੀਤੀਆਂ ਗਈਆਂ ਤਾਂ ਕਿ ਇਹਨਾਂ ਨੂੰ ਸਾਲ ਹੋਰ ਰੱਖਿਆ ਜਾਵੇ।
ਜੀ।
ਉਦੋਂ ਇਹਨਾਂ ਦੇ ਪਰਿਵਾਰ ਦੀਆਂ ਔਰਤਾਂ ਬਹੁਤ ਸਾਰੇ 40, 45, 50 ਲੋਕਾਂ ਨੇ 25 ਦਿਨ ਖਾਣਾ ਨਹੀਂ ਖਾਧਾ ਜੀ। ਉਦੋਂ ਤਾਂ ਭਗਵੰਤ ਮਾਨ ਨੂੰ ਕੋਈ ਚੇਤੇ ਨਹੀਂ ਆਇਆ ਕਿ ਹਾਂ, ਇਹ ਵੀ ਪ੍ਰੋਟੈਸਟ ਕਰ ਰਹੇ ਨੇ ਲੋਕ। ਇਸ ਕਰਕੇ ਇਹਦੀ ਤਾਂ ਜਿੱਦਾਂ ਇਨਸਾਨੀਅਤ ਖਤਮ ਹੋ ਗਈ ਹੁੰਦੀ ਤੇ ਇਹਦਾ ਬਸ ਕੇਜਰੀਵਾਲ ਦਾ ਤੇ ਬੀਜੇਪੀ ਦਾ ਚੇਲਾ ਬਣ ਕੇ ਰਹਿ ਗਿਆ ਜੀ, ਪੰਜਾਬ ਦਾ ਮੁੱਖ ਮੰਤਰੀ ਨਹੀਂਗਾ।